ਉਹਦਾ ਤਾਂ ਕੁਝ ਵੀ ਨਹੀਂ ਰਹਿ ਜਾਂਦਾ। ਜਿਵੇਂ ਤੁਸੀਂ ਕਹੇ ਪੰਕਚਰ ਕਰਤੀ ਉਹ ਤਾਂ ਫਿਲਮ। ਤੁਸੀਂ ਇਹ ਦੇਖੋ ਵੀ ਸਾਰੀ ਫਿਲਮ 'ਚ ਕਿਤੇ ਸਰਕਾਰੀ ਹਿੰਸਾ ਦਾ ਕੋਈ ਜ਼ਿਕਰ ਆਇਆ? ਕਿ ਇੱਕ ਧਿਰ ਦੀ ਹਿੰਸਾ ਨੂੰ ਤੁਸੀਂ ਬਿਲਕੁਲ ਬਲੈਕ ਆਊਟ ਕਰ ਦਿਓ, ਸਾਰੇ ਲੋਕਾਂ ਦਾ ਜੋ ਵੀ ਦੇਖਦੇ ਨੇ ਮਨ 'ਚ ਇੱਕ ਜੋ ਸੈਂਟੀਮੈਂਟ ਬਣਦਾ ਹੈ, ਉਹ ਇਹੀ ਬਣਦਾ ਹੈ ਵੀ ਯਾਰ ਬਹੁਤ ਗਲਤ, ਬਹੁਤ ਨਜਾਇਜ਼ ਕੀਤਾ। ਖਾੜਕੂ ਲਹਿਰ ਦੇ ਖਿਲਾਫ ਇੱਕ ਸੈਂਟੀਮੈਂਟ ਬਣਦਾ। ਤੱਥ ਤਾਂ ਇਹ ਹੈ ਨਾ ਵੀ ਉਹਦਾ ਪਹਿਲਾਂ ਵਿਆਹ ਹੋਇਆ ਸੀ, ਬੱਚਾ ਵੀ ਸੀ।
ਜੀ।
ਉਦੋਂ ਬਾਅਦ ਉਹ ਦੂਜਾ ਵਿਆਹ ਕਰਾਉਂਦਾ, ਨਾ ਵਿਚੋਲੇ ਨੂੰ ਦੱਸਦਾ, ਨਾ ਜਿਹਦੇ ਨਾਲ ਵਿਆਹ ਕਰ ਰਿਹਾ ਅਮਰਜੋਤ ਕੌਰ ਨਾਲ, ਉਹ ਤੋਂ ਵੀ ਲੁਕੋ ਰੱਖਦਾ। ਤੂੰ ਇਹਦੇ ਚੋਂ ਨੈਤਿਕਤਾ ਦੇਖ ਬੰਦੇ ਦੀ ਕੀ ਨਿਕਲਦੀ ਹੈ। ਸੋ ਜੋ ਉਹਦੇ ਜ਼ਿਹਨ 'ਚ ਸੀ ਨਾ ਜਿੰਨਾ ਗੰਦ, ਉਹਦੇ ਕਿਰਦਾਰ 'ਚ ਵੀ ਸੀਗਾ।